ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਇੱਥੇ ਤੱਕ ਮੇਰਾ। ਜੇ ਸਾਡਾ ਵਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਵੀਡੀਓ ਨੂੰ ਕਰ ਲਓ ਲਾਈਕ, ਸ਼ੇਅਰ। ਹਾਂਜੀ, ਆਪਾਂ ਇੱਕ ਕਹਾਣੀ ਲੈ ਕੇ ਆਏ ਹਾਂ, ਇੱਕ ਲੜਕੇ ਦੀ ਕਹਾਣੀ ਹੈ ਇਹ। ਸੋ ਬਹੁਤ ਜ਼ਿਆਦਾ ਗਰੀਬ ਸੀਗਾ ਮੁੰਡਾ ਤੇ ਉਹ ਇੱਕ ਖੇਤ ਦੇ ਵਿੱਚ ਕੰਮ ਕਰਦਾ ਸੀ। ਸੋ ਦਿਹਾੜੀਦਾਰ ਬੰਦਾ ਸੀਗਾ, ਕੋਈ ਮੁੰਡਾ ਸੀਗਾ ਉਹ। ਤੇ ਉਹਨੂੰ YouTube ਚਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਉਹਦੇ ਕੋਲੇ ਮੋਬਾਈਲ ਵੀ ਨਹੀਂ ਸੀਗਾ, ਨਾ ਪੈਸਾ ਸੀ, ਨਾ ਮੋਬਾਈਲ ਸੀ, ਨਾ ਨੈੱਟ ਸੀ। ਸਿਰਫ ਉਹਦੇ ਕੋਲ ਇੱਕ ਚੀਜ਼ ਸੀ, ਜਿਸ ਦਾ ਨਾਮ ਸੀ ਜਨੂੰਨ। ਸੋ ਉਸ ਨੂੰ YouTube ਚਲਾਉਣ ਦਾ ਇੰਨਾ ਸ਼ੌਂਕ ਸੀ। ਸ਼ੁਰੂ ਤੋਂ ਉਹਦੇ ਮਨ ਦੇ ਵਿੱਚ ਇਹ ਗੱਲ ਸੀ ਵੀ ਮੈਂ ਇੱਕ ਵੱਡਾ ਯੂਟਿਊਬਰ ਬਣਾਂ ਵੱਡਾ ਹੋ ਕੇ। ਪਰ ਉਹਦੀਆਂ ਕੁਛ ਘਰ ਦੀਆਂ ਗਰੀਬੀ ਆਉਣ ਕਰਕੇ ਜਿਹੜੀਆਂ ਉਹਦੀਆਂ ਰੀਝਾਂ ਸੀ, ਉਹ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਸੀ। ਉਸਨੇ ਇੱਕ ਦਿਨ ਆਪਣੇ ਦੋਸਤ ਤੋਂ ਮੋਬਾਈਲ ਫੜਿਆ ਤੇ ਆਪਣਾ ਚੈਨਲ ਬਣਾਇਆ ਤੇ ਕੁਛ ਕੁ ਵੀਡੀਓ, ਇੱਕ ਅੱਧੀ ਵੀਡੀਓ ਉਹਨੇ ਵਾਇਰਲ ਕਰਤੀ ਬੰਦੇ ਨੇ। ਉਸ ਨੂੰ ਤਾਂ ਕੋਈ ਖਾਸ ਵਿਊ ਨਹੀਂ ਆਇਆ, ਜਿਵੇਂ ਕੋਈ 100 ਵਿਊ ਆ ਗਿਆ, 50 ਵਿਊ ਆ ਗਏ, 30 ਵਿਊ ਆ ਗਏ, 10 ਵਿਊ ਆ ਗਏ, ਪਰ ਉਹ ਲੱਗਿਆ ਹੀ ਰਿਹਾ, ਹਟਿਆ ਨਹੀਂ ਹੈਗਾ। ਇੱਕ ਦਿਨ ਅਜਿਹਾ ਦਿਨ ਆਇਆ ਕਿ ਉਸਨੇ ਇੱਕ ਵੀਡੀਓ ਵਾਇਰਲ ਕਰਤੀ। ਉਹਦੀ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ, ਪੂਰੀ ਦੁਨੀਆ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਜਾਂਦੀ ਆ, ਜਿਹੜੀ ਵੀਡੀਓ ਉਹਨੂੰ ਮੰਨ ਕੇ ਚੱਲੋ ਕਾਮਯਾਬੀ ਤੱਕ ਲੈ ਜਾਂਦੀ ਆ। ਇੱਕ ਦਿਨ ਅਜਿਹਾ ਆਉਂਦਾ ਕਿ ਉਸ ਨੂੰ YouTube ਦਾ ਬਾਦਸ਼ਾਹ ਕਿਹਾ ਜਾਂਦਾ ਬੰਦੇ ਨੂੰ। ਸੋ ਵੀਰੋ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜ਼ਿੰਦਗੀ 'ਚ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਆਪਣੀ ਜ਼ਿੰਦਗੀ ਨਾਲ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਗਾ। ਇੱਕ ਕੀੜੀ ਦੀ ਉਦਾਹਰਨ ਤੋਂ ਲੈ ਲਓ ਹਨਾ, ਇੱਕ ਕੀੜੀ ਕੰਧ ਤੇ ਚੜ੍ਹਦੀ ਹੈ ਵਾਰ-ਵਾਰ ਆਪਣਾ ਭੋਜਨ ਲੈ ਕੇ, ਕਦੇ ਡਿੱਗਦੀ ਹੈ, ਕਦੇ ਚੜ੍ਹਦੀ ਹੈ, ਕਦੇ ਡਿੱਗਦੀ ਹੈ, ਕਦੇ ਚੜ੍ਹਦੀ ਹੈ। ਆਖਰ ਉਹ ਆਪਣੀ ਇੱਕ ਮੰਜ਼ਿਲ ਪਾ ਹੀ ਲੈਂਦੀ ਆ। ਸੋ ਵੀਰੋ, ਆਪਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਥੋੜ੍ਹੀ ਜਿਹੀ ਹਿੰਮਤ ਦੀ ਲੋੜ ਆ ਤੇ ਹੌਸਲੇ ਦੀ ਲੋੜ ਆ। ਸੋ ਸਾਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ। ਸੋ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਵੀ ਸਾਨੂੰ ਆਪਣੇ ਹੌਸਲੇ ਤੇ ਕਾਇਮ ਰਹਿਣਾ ਚਾਹੀਦਾ ਤੇ ਮਿਹਨਤ ਕਰਨੀ ਚਾਹੀਦੀ ਆ। ਮਿਹਨਤ ਜਦੋਂ ਆਪਾਂ ਕਰਦੇ ਹਾਂ, ਇਹਨੂੰ ਸਫਲਤਾ ਦੀ ਪਹਿਲੀ ਪੌੜੀ ਕਿਹਾ ਜਾਂਦਾ। ਸੋ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ। ਜੈ।